ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਹੋਮਵਰਕ, ਜਿਹੜਾ ਕੰਮ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਹੋਣਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤਾ ਗਿਆ ਸੀ, ਉਹ ਹੋਮਵਰਕ, ਉਹ ਕੰਮ ਪੂਰਾ ਨਹੀਂ ਕੀਤਾ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਲੋਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਕਸੂਤੇ ਫਸ ਗਏ ਨੇ। ਕਿਸੇ ਵੀ ਸਮੇਂ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹਿਆ ਜਾ ਸਕਦਾ ਹੈ। ਇਸ ਉੱਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਲੋਕਪ੍ਰਿਯਤਾ ਦਿਨ ਬਰ ਦਿਨ, ਯਾਨੀ ਕਿ ਫੈਨ ਫੋਲੋਇੰਗ, ਵੋਟ ਬੈਂਕ ਘਟਦਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਜਿਹੜਾ ਕੰਮ ਕਿਹਾ ਸੀ, ਚੀਫ ਸੈਕਟਰੀ ਦਾ ਪਹਿਲਾਂ ਅਹੁਦਾ ਖੋਹਿਆ ਗਿਆ, ਫਿਰ ਚੇਅਰਮੈਨ ਦੇ ਅਹੁਦੇ ਤੋਂ ਲਾਹ ਦਿੱਤਾ ਗਿਆ, ਫਿਰ ਬਾਕੀ ਦੀਆਂ ਪਾਰਟੀਆਂ ਨੇ ਭੰਡਿਆ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਲੱਕੜ ਦੀ ਮੋਹਰ ਨੇ, ਰਬੜ ਦੀ ਮੋਹਰ ਨੇ, ਲੱਕੜ ਦਾ ਮੁੰਡਾ ਦੇ ਸਕਦੇ ਨੇ ਲੋਕਾਂ ਨੂੰ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਲੋਂ ਕੁਝ ਨਹੀਂ ਕੀਤਾ ਜਾ ਸਕਦਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਪੱਬਾਂ ਭਾਰ ਹੋ ਗਏ ਨੇ। ਇੱਕ ਪਾਸੇ ਪੰਜਾਬ ਦੇ ਕਿਸਾਨ ਟਸ ਤੋਂ ਮਸ ਨਹੀਂ ਹੋ ਰਹੇ, ਕਿਉਂਕਿ ਪੰਜਾਬ ਦੇ ਕਿਸਾਨਾਂ ਵੱਲੋਂ ਜਿਹੜੇ ਸਵਾਲ ਪੁੱਛੇ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੋਂ, ਉਹ ਜਵਾਬ ਦੇ ਨਹੀਂ ਪਾ ਰਹੇ। ਤੇ ਦੂਸਰੇ ਪਾਸੇ ਆ ਜਿਹੜਾ ਪੰਗਾ ਲੈ ਲਿਆ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਪੰਜਾਬ ਦੇ ਮੁੱਖ ਮੰਤਰੀ ਖੁਦ ਇਸ ਦੀ ਐਡਵਰਟਾਈਜ਼ਮੈਂਟ ਯਾਨੀ ਕਿ ਮਸ਼ਹੂਰੀ ਕਰ ਰਹੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਬਿੱਲ ਬਹੁਤ ਵਧੀਆ ਹੈ, ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਦੇਣੀਆਂ ਚਾਹੀਦੀਆਂ ਨੇ, 1 ਏਕੜ ਦਾ 4 ਕਰੋੜ ਰੁਪਈਆ ਮਿਲੇਗਾ, ਉਸ ਨੂੰ ਕਲੋਨੀਆਂ ਦੇ ਵਿੱਚ ਉਸ ਨੂੰ ਇੱਕ ਪਲਾਟ ਕੱਟ ਕੇ ਉਸ ਤੋਂ ਬਾਅਦ ਇੱਕ ਕਮਰਸ਼ੀਅਲ ਜਗ੍ਹਾ ਤੇ ਉਸ ਨੂੰ ਪਲਾਟ ਦਿੱਤਾ ਜਾਵੇਗਾ। ਯਾਨੀ ਕਿ ਪੰਜਾਬ ਦੇ ਕਿਸਾਨਾਂ ਨੂੰ ਲਾਲਚ ਦੇਣ ਲੱਗ ਪਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann. ਕਦੇ 50,000 ਰੁਪਏ ਪ੍ਰਤੀ ਕਿੱਲਾ ਏਕੜ ਠੇਕਾ ਤੇ ਕਦੀ ਲੱਖ ਰੁਪਏ ਪ੍ਰਤੀ ਏਕੜ ਕਿੱਲਾ ਠੇਕਾ, ਇਸ ਤਰ੍ਹਾਂ ਦੇ ਲਾਲਚ ਦਿੱਤੇ ਜਾ ਰਹੇ ਨੇ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਵਾਰ-ਵਾਰ ਫੋਰਸ ਕੀਤਾ ਜਾ ਰਿਹਾ ਹੈ, by hook by crook, do or die, ਜਿਵੇਂ ਮਰਜ਼ੀ ਕਰੋ, ਇਹ ਨੀਤੀ ਜਿਹੜੀ ਹੈ ਲਾਗੂ ਕਰਵਾਓ ਅਤੇ ਕਿਸਾਨਾਂ ਦੇ ਕੋਲੋਂ ਜ਼ਮੀਨ ਐਕਵਾਇਰ ਕਰਵਾਓ। ਇਹ ਚੇਤਾਵਨੀ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਵੱਲੋਂ। ਇਸ ਕਰਕੇ ਫੇਸਬੁੱਕ, YouTube ਅਤੇ ਇੰਸਟਾਗ੍ਰਾਮ ਤੇ ਲੱਖਾਂ ਰੁਪਏ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੀਤੀ ਨੂੰ ਲੈ ਕੇ ਖਰਚੇ ਜਾ ਰਹੇ ਨੇ, ਯਾਨੀ ਕਿ ਫਰਜ਼ੀ ਕਿਸਾਨਾਂ ਨੂੰ ਕਿਸਾਨ ਬਣਾ ਕੇ ਉਹਨਾਂ ਦੇ ਕੋਲੋਂ ਮਸ਼ਹੂਰੀਆਂ ਕਰਵਾਈਆਂ ਜਾ ਰਹੀਆਂ ਨੇ। ਤੇ ਦੂਸਰੇ ਪਾਸੇ ਦਿੱਲੀ ਦੇ ਨਕਾਰੇ ਹੋਏ ਲੋਕ, ਖਾਸ ਕਰਕੇ ਸਤਿੰਦਰ ਜੈਨ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕਈ ਪ੍ਰਕਾਰ ਦੇ ਵਿੰਗਾਂ ਦੇ ਪ੍ਰਧਾਨ ਨੇ, ਆਗੂ ਨੇ, ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਕਲਾਸਾਂ ਦੇ ਰਹੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਹਿੱਤਾਂ ਵਾਸਤੇ ਹੈ ਤੇ ਕਿਸਾਨਾਂ ਦੇ ਫਾਇਦੇ ਵਾਸਤੇ ਹੈ। ਤੇ ਕਿਸਾਨ ਕਹਿ ਰਹੇ ਨੇ ਭਾਈ, ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਲੋਂ ਪੁੱਛ ਰਹੇ ਨੇ, ਜੇਕਰ ਅਸੀਂ ਆਪਣੀ ਜ਼ਮੀਨ ਦੇ ਦਿੱਤੀ, ਕੀ ਅਸੀਂ ਕਿਹੜੇ ਗ੍ਰਹਿ ਤੇ ਜਾ ਕੇ ਜ਼ਮੀਨ ਖਰੀਦਾਂਗੇ ਤੇ ਕਿਹੜੇ ਗ੍ਰਹਿ ਤੇ ਜਾ ਕੇ ਖੇਤੀ ਕਰਾਂਗੇ? ਅਸੀਂ ਤਾਂ ਉਸ ਦਿਨ ਤੋਂ ਵਿਹਲੇ ਹੋ ਜਾਵਾਂਗੇ। ਇਸ ਤਰ੍ਹਾਂ ਦੀਆਂ ਗੱਲਾਂ। ਉਹਨਾਂ ਨੇ ਕਿਹਾ ਕਿ ਸਾਡੀ ਪੈਲੀ ਦੇ ਨਾਲ ਨਾਲ ਕਈ ਮਜ਼ਦੂਰ ਵਰਗ, ਭਾਈਚਾਰਾ ਵੀ ਮਾਰਿਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਵਾਰ-ਵਾਰ ਹਰੇਕ ਸਟੇਜ ਤੋਂ ਹੁਣ ਲੈਂਡ ਪੂਲਿੰਗ ਪਾਲਿਸੀ ਦੀ ਮਸ਼ਹੂਰੀ ਕਰ ਰਹੇ ਨੇ, ਪੱਬਾਂ ਭਾਰ ਹੋ ਗਏ ਨੇ ਕਿ ਭਾਈ ਐਕਸੈਪਟ ਕਰ ਲਓ। ਲੇਕਿਨ ਪੰਜਾਬ ਦੇ ਕਿਸਾਨ, ਪੰਜਾਬ ਦੀਆਂ ਵਿਰੋਧੀ ਪਾਰਟੀਆਂ ਲਗਾਤਾਰ ਕਿਸਾਨਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵਿਰੋਧ ਕਰ ਰਹੀਆਂ ਨੇ। ਜੇਕਰ ਯੂ ਟਰਨ ਲੈਣਾ ਪੈਂਦਾ ਹੈ, ਯਾਨੀ ਕਿ ਜੇਕਰ ਇਹ ਪਾਲਿਸੀ ਵਾਪਸ ਲੈਣੀ ਪੈਂਦੀ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਦੁੱਖ ਦੀ ਘੜੀ ਆਣ ਪਵੇਗੀ। ਉਸ ਦੇ ਕੋਲੋਂ ਐਜ਼ ਏ ਮੁੱਖ ਮੰਤਰੀ ਦਾ ਅਹੁਦਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੇ ਕੋਲੋਂ ਖੋਹਿਆ ਜਾ ਸਕਦਾ ਹੈ, ਕਿਉਂਕਿ ਅਰਵਿੰਦ Kejriwal ਨੇ ਅਜਿਹੇ ਜਾਲ ਦੇ ਵਿੱਚ ਫਸਾ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਉਸ ਜਿਹੜਾ ਜਾਲ ਦੇ ਵਿੱਚੋਂ ਨਿਕਲਣਗੇ ਨਹੀਂ, ਨਿਕਲ ਸਕਣਗੇ ਨਹੀਂ ਤੇ ਦੂਸਰੇ ਪਾਸੇ ਮਜਬੂਰ ਹੋ ਕੇ ਉਹਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਵੇਗਾ। ਧੰਨਵਾਦ।